U.S. Immigration custom enforcement ਵਾਲੇ ਲਗਾਤਾਰ ਵਰਕ ਸਾਈਟ ਇਨਫੋਰਸਮੈਂਟ ਆਪਰੇਸ਼ਨ ਕਰ ਰਹੇ ਆ, ਜਾਣੀ ਕਿ ਕੰਮਾਂ ਦੇ ਉੱਤੇ ਜਾ ਰਹੇ ਆ ਤੇ ਉੱਥੋਂ ਇਲੀਗਲ ਲੋਕਾਂ ਨੂੰ ਫੜ ਰਹੇ ਹੈਗੇ ਆ। ਨਿਊ ਆਰਲੀਨਸ ਦੇ ਵਿੱਚ ਪੋਰਟ ਆਫ ਲੇਕ ਚਾਰਲਸ, ਉੱਥੇ ਮਾਰਚ 13 ਨੂੰ ਇਨਵੈਸਟੀਗੇਸ਼ਨ ਕੀਤੀ, ਜਿਹਦੇ ਨਾਲ ਉਹਨਾਂ ਨੇ ਕਾਫੀ ਲੋਕਾਂ ਨੂੰ ਅਰੈਸਟ ਕੀਤਾ ਹੈ ਜੋ ਕੰਸਟਰਕਸ਼ਨ ਪ੍ਰੋਜੈਕਟ ਦੇ ਵਿੱਚ ਇਨਵੋਲਵ ਸੀਗੇ। ਕੀ ਰਿਸੋਰਸ ਲੋਕੇਸ਼ਨ ਆ ਤੇ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਇਨਫਰਾਸਟ੍ਰਕਚਰ ਇਹ ਹੈਗਾ ਆ। 11 ਏਲੀਅਨਸ ਆਇਡੈਂਟੀਫਾਈ ਕੀਤੇ ਗਏ ਆ ਜੋ ਬਿਨਾਂ ਜਿਨ੍ਹਾਂ ਦੇ ਕੋਲ ਪੇਪਰ ਵਰਕ ਨਹੀਂ ਸੀ, ਪਰ ਉਹ ਕੰਮ ਕਰ ਰਹੇ ਸੀ ਕੰਸਟਰਕਸ਼ਨ ਦਾ। ਮੈਕਸੀਕੋ, ਨਿਕਾਰਾਗੁਆ ਤੋਂ, ਇਕਵਾਡੋਰ ਤੋਂ ਇਹ ਰਹਿਣ ਵਾਲੇ ਹੈਗੇ ਆ। ਆਈਸ ਤੇ HSI ਨੇ ਆਪਰੇਸ਼ਨ ਕੀਤਾ, Homeland Security Task Force Louisiana, FBI ਤੇ ATF, ਇਹ ਸਾਰੇ ਜੋ ਏਜੰਟ ਸੀ ਇਹਨਾਂ ਦੇ ਇਨਵੋਲਵ ਸੀਗੇ। ਸੋ ਉਹਨਾਂ ਨੇ ਵਰਕ ਦੇ ਉੱਤੇ ਜਾ ਕੇ EMPLOYMENT verification I-9 form ਜਿਹੜਾ ਆ ਉਹ ਚੈੱਕ ਕੀਤਾ, ਜਿਹਤੋਂ ਪਤਾ ਚੱਲਿਆ ਵੀ ਕਿਹੜੇ ਉਹਨਾਂ ਨੇ ਗਲਤ ਸੋਸ਼ਲ ਸਿਕਿਉਰਿਟੀ ਯੂਜ਼ ਕਰ ਰਹੇ ਆ, ਵਰਕ ਪਰਮਿਟ ਲੀਗਲ ਨਹੀਂ ਹੈਗਾ। ਸੋ ਜਿੰਨੇ ਵੀ ਆਪਣੇ ਸਰੋਤੇ ਆ, ਜਿਨ੍ਹਾਂ ਦੇ ਬਿਜ਼ਨੈਸਸ ਹੈਗੇ ਆ, ਆਪਣੇ EMPLOYEES ਆ, ਮੇਕ ਸ਼ੋਰ ਰੱਖੋ ਵੀ ਤੁਹਾਡੇ ਜਿਹੜੇ I-9 farm ਜਾਂ ਹੋਰ ਜੋ ਵੀ ਰਿਕੁਆਇਰਮੈਂਟ ਹੁੰਦੀਆਂ ਹੈਗੀਆਂ ਆ, ਉਹਨਾਂ ਨੂੰ ਅਪ ਟੂ ਡੇਟ ਰੱਖਿਆ ਜਾਵੇ। US immigration custom enforcement ਵਾਲੇ ਲਗਾਤਾਰ ਵਰਕ ਸਾਈਟ ਇਨਫੋਰਸਮੈਂਟ ਆਪਰੇਸ਼ਨ ਕਰ ਰਹੇ ਆ, ਜਾਣੀ ਕਿ ਕੰਮਾਂ ਦੇ ਉੱਤੇ ਜਾ ਰਹੇ ਆ ਤੇ ਉੱਥੋਂ ਇਲੀਗਲ ਲੋਕਾਂ ਨੂੰ ਫੜ ਰਹੇ ਹੈਗੇ ਆ। ਨਿਊ ਆਰਲੀਨਸ ਦੇ ਵਿੱਚ ਪੋਰਟ ਆਫ ਲੇਕ ਚਾਰਲਸ, ਉੱਥੇ ਮਾਰਚ 13 ਨੂੰ ਇਨਵੈਸਟੀਗੇਸ਼ਨ ਕੀਤੀ, ਜਿਹਦੇ ਨਾਲ ਉਹਨਾਂ ਨੇ ਕਾਫੀ ਲੋਕਾਂ ਨੂੰ ਅਰੈਸਟ ਕੀਤਾ ਹੈ ਜੋ ਕੰਸਟਰਕਸ਼ਨ ਪ੍ਰੋਜੈਕਟ ਦੇ ਵਿੱਚ ਇਨਵੋਲਵ ਸੀਗੇ। ਕੀ ਰਿਸੋਰਸ ਲੋਕੇਸ਼ਨ ਆ ਤੇ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਇਨਫਰਾਸਟ੍ਰਕਚਰ ਇਹ ਹੈਗਾ ਆ। 11 ਏਲੀਅਨਸ ਆਇਡੈਂਟੀਫਾਈ ਕੀਤੇ ਗਏ ਆ ਜੋ ਬਿਨਾਂ ਜਿਨ੍ਹਾਂ ਦੇ ਕੋਲ ਪੇਪਰ ਵਰਕ ਨਹੀਂ ਸੀ, ਪਰ ਉਹ ਕੰਮ ਕਰ ਰਹੇ ਸੀ ਕੰਸਟਰਕਸ਼ਨ ਦਾ। ਮੈਕਸੀਕੋ, ਨਿਕਾਰਾਗੁਆ ਤੋਂ, ਇਕਵਾਡੋਰ ਤੋਂ ਇਹ ਰਹਿਣ ਵਾਲੇ ਹੈਗੇ ਆ। ਆਈਸ ਤੇ HSI ਨੇ ਆਪਰੇਸ਼ਨ ਕੀਤਾ, Homeland Security Task Force Louisiana, FBI ਤੇ ATF, ਇਹ ਸਾਰੇ ਜੋ ਏਜੰਟ ਸੀ ਇਹਨਾਂ ਦੇ ਇਨਵੋਲਵ ਸੀਗੇ। ਸੋ ਉਹਨਾਂ ਨੇ ਵਰਕ ਦੇ ਉੱਤੇ ਜਾ ਕੇ EMPLOYMENT verification I-9 form ਜਿਹੜਾ ਆ ਉਹ ਚੈੱਕ ਕੀਤਾ, ਜਿਹਤੋਂ ਪਤਾ ਚੱਲਿਆ ਵੀ ਕਿਹੜੇ ਉਹਨਾਂ ਨੇ ਗਲਤ ਸੋਸ਼ਲ ਸਿਕਿਉਰਿਟੀ ਯੂਜ਼ ਕਰ ਰਹੇ ਆ, ਵਰਕ ਪਰਮਿਟ ਲੀਗਲ ਨਹੀਂ ਹੈਗਾ। ਸੋ ਜਿੰਨੇ ਵੀ ਆਪਣੇ ਸਰੋਤੇ ਆ, ਜਿਨ੍ਹਾਂ ਦੇ ਬਿਜ਼ਨੈਸਸ ਹੈਗੇ ਆ, ਆਪਣੇ EMPLOYEES ਆ, ਮੇਕ ਸ਼ੋਰ ਰੱਖੋ ਵੀ ਤੁਹਾਡੇ ਜਿਹੜੇ I-9 form ਜਾਂ ਹੋਰ ਜੋ ਵੀ ਰਿਕੁਆਇਰਮੈਂਟ ਹੁੰਦੀਆਂ ਹੈਗੀਆਂ ਆ, ਉਹਨਾਂ ਨੂੰ ਅਪ ਟੂ ਡੇਟ ਰੱਖਿਆ ਜਾਵੇ।